ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ, ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕਾਫੀ ਟਾਈਮ ਤੋਂ ਆਪਾਂ ਕੋਈ ਵੀ ਵੀਡੀਓ ਇਸ ਚੈਨਲ ਦੇ ਉੱਤੇ ਅਪਲੋਡ ਨਹੀਂ ਕੀਤੀ, ਸੋ ਅੱਜ ਦੁਬਾਰਾ ਤੋਂ ਫਿਰ ਅਪਲੋਡ ਕਰ ਰਹੇ ਹਾਂ। ਜਲਦੀ ਹੀ ਆਪਾਂ ਨਵੀਆਂ ਵੀਡੀਓ ਤੁਹਾਡੇ ਨਾਲ ਲੈ ਕੇ ਹੋਰ ਵੀ ਹਾਜ਼ਰ ਹੋਵਾਂਗੇ। ਦੋ ਤਿੰਨ ਟੌਪਿਕ ਸੀਗੇ, ਕੁਛ ਵੀਰਾਂ ਦੇ ਮੈਸੇਜ ਵੀ ਆ ਰਹੇ ਸੀ ਫੇਸਬੁੱਕ ਰਾਹੀਂ, ਹੋਰਾਂ ਸਾਧਨਾਂ ਰਾਹੀਂ, ਅਤੇ ਉਹਦੀ ਵਜ੍ਹਾ ਕਰਕੇ ਆਪਾਂ ਇਹ ਟੌਪਿਕ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਇਸ ਟੌਪਿਕ ਦੇ ਉੱਤੇ ਵੀਡੀਓ ਜ਼ਰੂਰ ਪਾਓ। ਪਹਿਲਾਂ ਤਾਂ ਬਹੁਤੇ ਵੀਰਾਂ ਦਾ ਇਹੀ ਸਵਾਲ ਸੀ ਕਿ america ਵਾਂਗ ਪੁਰਤਗਾਲ ਵੀ ਕਰੇਗਾ ਡਿਪੋਰਟ, ਕਿਉਂਕਿ ਪੁਰਤਗਾਲ ਦੇ ਵਿੱਚ ਇੱਕ ਖਬਰ ਆ ਰਹੀ ਸੀ ਕਿ ਥੋੜ੍ਹੇ ਦਿਨ ਪਹਿਲਾਂ ਇੱਕ ਨਿਊਜ਼ ਆਈ ਸੀ ਕਿ ਪੁਰਤਗਾਲ ਦੇ ਵਿੱਚ ਜਿਹੜਾ ਡਿਪੋਰਟੇਸ਼ਨ ਸੈਂਟਰ ਜਿਹੜੇ ਖੁੱਲ੍ਹਣਗੇ, ਬਹੁਤ ਜਲਦੀ ਤਿਆਰ ਕੀਤੇ ਜਾਣਗੇ, ਬਹੁਤ ਜ਼ਿਆਦਾ ਕੀਮਤ ਦੇ ਨਾਲ ਜਿਹੜੇ ਸੈਂਟਰ ਬਣਾਏ ਜਾਣਗੇ। ਸੋ ਇਹ ਖਬਰ ਤਾਂ ਬਿਲਕੁਲ ਸੱਚੀ ਹੈ ਜੀ ਕਿ ਪੁਰਤਗਾਲ ਦੇ ਵਿੱਚ ਇਹ ਸੈਂਟਰ ਬਣਾਏ ਜਾਣਗੇ, ਪਰ ਕਦੋਂ ਤੱਕ ਬਣਾਏ ਜਾਣਗੇ ਇਹਦੀ ਹਜੇ ਕੋਈ ਵੀ ਪੁਸ਼ਟੀ ਨਹੀਂ। ਵੱਧ ਤੋਂ ਵੱਧ ਇਹ ਸਾਲ ਜਾਂ ਦੋ ਸਾਲ ਵੀ ਹੋ ਸਕਦੇ ਨੇ। ਜਿੱਥੋਂ ਤੱਕ ਡਿਪੋਰਟ ਕਰਨ ਦੀ ਗੱਲ ਆ, ਪੁਰਤਗਾਲ ਨੇ ਹਜੇ ਤੱਕ ਜਿੰਨਾ ਟਾਈਮ ਪੁਰਤਗਾਲ ਦੇ ਵਿੱਚ ਜਿੰਨੇ ਟਾਈਮ ਤੋਂ ਮੈਂ ਰਿਹਾ ਮੈਂ ਉੱਥੇ ਕਦੇ ਵੀ ਕੋਈ ਡਿਪੋਰਟ ਨਹੀਂ ਹੋਇਆ। ਪਰ ਹੋ ਸਕਦਾ ਵੀ ਆਉਣ ਟੈ ਆਉਣ ਵਾਲੇ ਟਾਈਮ ਦੇ ਵਿੱਚ ਹੁਣ, ਕਿਉਂਕਿ ਹਾਲਾਤ ਬਦਲ ਗਏ ਨੇ ਪੁਰਤਗਾਲ ਦੇ ਵਿੱਚ, ਪੁਰਤਗਾਲ ਦੇ ਜਿਹੜੇ ਰਾਜਨੀਤਿਕ ਪੋਲੀਟੀਕਲ ਹਾਲਾਤ ਨੇ ਬਹੁਤ ਚੇਂਜ ਹੋ ਗਏ ਨੇ। ਪੁਰਤਗਾਲ ਦੇ ਵਿੱਚ ਮੌਜੂਦਾ ਸਰਕਾਰ ਦੇ ਉੱਤੇ ਪੁਰਤਗਾਲ ਦੀ ਵਿਰੋਧੀ ਧਿਰ ਸ਼ੇਗਾ ਪਾਰਟੀ ਵੱਲੋਂ ਬਹੁਤ ਹੀ ਜ਼ਿਆਦਾ ਜਿਹੜਾ ਪ੍ਰੈਸ਼ਰ ਕ੍ਰੀਏਟ ਕੀਤਾ ਜਾ ਰਿਹਾ ਵਾ ਸੋਸ਼ਲ ਮੀਡੀਆ ਦੇ ਰਾਹੀਂ। ਉਹ ਚਾਹੁੰਦੇ ਨੇ ਕਿ ਜ਼ਿਆਦਾ ਤੋਂ ਜ਼ਿਆਦਾ ਇੱਥੇ ਇਮੀਗ੍ਰੈਂਟ ਜਿਹੜੇ ਉਹਨਾਂ ਨੂੰ ਬਾਹਰ ਕੱਢਿਆ ਜਾਵੇ ਜਲਦੀ ਤੋਂ ਜਲਦੀ, ਕਿ ਪੁਰਤਗਾਲੀਆਂ ਨੂੰ ਕੰਮ ਲੱਭਣ ਦੇ ਵਿੱਚ ਜੋ ਬਹੁਤ ਮੁਸ਼ਕਿਲ ਹੋ ਰਹੀ ਹੈ। ਸੋ ਇਹੋ ਜਿਹੀਆਂ ਵੀਡੀਓ ਅਕਸਰ ਆਪਾਂ ਨੂੰ ਫੇਸਬੁੱਕ ਦੇ ਉੱਤੇ, ਯੂਟਿਊਬ ਦੇ ਉੱਤੇ ਜਿਹੜੀਆਂ ਸ਼ੇਗਾ ਪਾਰਟੀ ਵੱਲੋਂ ਕ੍ਰੀਏਟ ਕੀਤੀਆਂ ਜਾਂਦੀਆਂ ਨੇ, ਕਿਸੇ ਵੀ ਹੋਰ ਕੰਟਰੀ ਦੀ ਜਿਹੜੀਆਂ ਫੇਕ ਵੀਡੀਓ ਵੀ ਬਹੁਤ ਆਪਾਂ ਨੂੰ ਦੇਖਣ ਨੂੰ ਮਿਲ ਰਹੀਆਂ ਨੇ। ਕੋਈ ਗਰੀਸ ਦੀ ਵੀਡੀਓ, ਕੋਈ ਕਿਤੋਂ ਦੀ ਵੀਡੀਓ ਚੱਕ ਕੇ ਪਾ ਦਿੱਤੀ ਜਾਂਦੀ ਹੈ। ਵੀਡੀਓ ਦੀ ਕੋਈ ਵੀ ਪੁੱਛ ਪੜਤਾਲ ਨਹੀਂ ਹੁੰਦੀ, ਲੇਕਿਨ ਉਸ ਨੂੰ ਫੇਸਬੁੱਕ ਦੇ ਉੱਤੇ ਕੋਈ ਵੀ ਬੰਦਾ ਵੀਡੀਓ ਪਾ ਦਿੰਦਾ ਵਾ ਸ਼ੇਗਾ ਪਾਰਟੀ ਵਾਲਾ, ਅਤੇ ਟਿਕਟੋਕ 'ਤੇ ਕਹਿ ਲਈਏ ਤਾਂ ਉਹ ਆਪਣੇ ਇਮੀਗ੍ਰੈਂਟਾਂ ਦੇ ਖਿਲਾਫ ਲਗਾਤਾਰ ਟਾਰਗੇਟ ਕੀਤੀਆਂ ਜਾ ਰਹੀਆਂ ਨੇ ਵੀਡੀਓ। ਬਹੁਤ ਹੀ ਜ਼ਿਆਦਾ ਜਿਹੜਾ ਰੇਸਿਜ਼ਮ ਦਾ ਮਾਹੌਲ ਇਸ ਪਾਰਟੀ ਵੱਲੋਂ ਕ੍ਰੀਏਟ ਕੀਤਾ ਜਾ ਰਿਹਾ ਵਾ ਪਿਛਲੇ ਆਲਮੋਸਟ ਇੱਕ ਸਾਲ ਤੋਂ। ਸੋ ਜਿਸ ਦੀ ਵਜ੍ਹਾ ਕਰਕੇ, ਕਿਉਂਕਿ ਹੁਣ ਪੁਰਤਗਾਲ ਦੇ ਵਿੱਚ ਪ੍ਰੈਜ਼ੀਡੈਂਟ ਦੀਆਂ ਵੋਟਾਂ ਵੀ ਹੋਣੀਆਂ ਨੇ ਥੋੜ੍ਹੇ ਟਾਈਮ ਤੱਕ, ਅਤੇ ਸ਼ੇਗਾ ਪਾਰਟੀ ਵਾਲੇ ਕਿਸੇ ਵੀ ਤਰੀਕੇ ਨਾਲ, ਕਿਸੇ ਵੀ ਹੱਥ ਕੰਡੇ, ਕੋਈ ਵੀ ਹੱਥਕੰਡਾ ਅਪਣਾ ਕੇ ਆਪਣੀ ਸਰਕਾਰ ਬਣਾਉਣਾ ਚਾਹੁੰਦੇ ਨੇ, ਪ੍ਰੈਜ਼ੀਡੈਂਟ ਇਲੈਕਸ਼ਨ ਦੇ ਵਿੱਚ ਉਹ ਜਿੱਤਣਾ ਵੀ ਚਾਹੁੰਦੇ ਨੇ। ਸੋ ਜਿਹੋ ਜਿਹਾ ਮਾਹੌਲ ਪੁਰਤਗਾਲ ਦੇ ਵਿੱਚ ਕ੍ਰੀਏਟ ਹੋ ਚੁੱਕਾ ਵਾ, ਤਾਂ ਇਹ ਗੱਲ ਤਾਂ ਪੱਕੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੁਰਤਗਾਲ ਦੇ ਵਿੱਚ ਜੋ ਵੀ ਕ੍ਰਾਈਮ ਹੋਵੇਗਾ, ਜੋ ਬੰਦਾ ਕ੍ਰਾਈਮ ਕਰਦਾ ਫੜਿਆ ਜਾਵੇਗਾ, ਜੋ ਕ੍ਰਿਮੀਨਲ ਹੋਊਗਾ, ਉਸ ਨੂੰ ਤਾਂ ਸ਼ੋਰ ਸ਼ੋਟ ਆ ਵੀ ਉਸ ਨੂੰ ਪੁਰਤਗਾਲ ਦੇ ਵਿੱਚੋਂ ਡਿਪੋਰਟ ਕਰ ਦਿੱਤਾ ਜਾਵੇਗਾ। ਅਤੇ ਇਸ ਟੋਪਿਕ ਦੇ ਉੱਤੇ, ਇਸ ਸਵਾਲ ਦੇ ਰਿਲੇਟਡ ਜੇ ਹੋਰ ਵੀ ਕੋਈ ਅਪਡੇਟ ਇਨਫੋਰਮੇਸ਼ਨ ਆਪਣੇ ਕੋਲ ਆਉਂਦੀ ਆ ਤਾਂ ਆਪਾਂ ਵੀਡੀਓ ਰਾਹੀਂ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ। ਅਤੇ ਜੇ ਗੱਲ ਕਰੀਏ ਤਾਂ ਕੌਣ ਨੇ ਉਹ ਲੋਕ ਜ਼ਿੰਮੇਵਾਰ ਜੋ ਜਿਨ੍ਹਾਂ ਦੇ ਕਰਕੇ ਇਹੋ ਜਿਹੇ ਹਾਲਾਤ ਬਣ ਗਏ ਨੇ? ਜਿੱਥੋਂ ਤੱਕ ਆਪਾਂ ਦੇਖਿਆ ਜਾਵੇ ਤਾਂ ਪਿਛਲੇ ਕੁਝ ਸਾਲਾਂ ਦੇ ਵਿੱਚ ਆਪਣੀਆਂ ਜੋ ਵੀਡੀਓ ਟਿਕਟੋਕ ਦੇ ਉੱਤੇ ਬਹੁਤ ਵਾਇਰਲ ਹੋਈਆਂ ਪਾਸਪੋਰਟ ਲੈਂਦੇ ਵਿਅਕਤੀਆਂ ਦੀਆਂ ਜਾਂ ਟੀ ਆਰ ਸੀ ਕਾਰਡ ਲੈਂਦੇ ਵਿਅਕਤੀਆਂ ਦੀਆਂ, ਇਹੋ ਜਿਹੀਆਂ ਵੀਡੀਓ ਕਰਕੇ ਇਹਨਾਂ ਦੇ ਜਿਹੜੇ ਲੋਕ ਨੇ ਇਹਨਾਂ ਦੇ ਉੱਤੇ ਬਹੁਤ ਇਹਨਾਂ ਦੇ ਦਿਮਾਗ ਦੇ ਉੱਤੇ ਅਸਰ ਪੈਂਦਾ ਕਿ ਇਹ ਲੋਕ ਜਾਂ ਗੱਡੀਆਂ ਆਪਾਂ ਜਦੋਂ ਨਵੀਆਂ ਲੈਂਦੇ ਨੇ ਜਾਂ ਘਰ ਲੈਂਦੇ ਹਾਂ, ਉਹਦੀ ਵਜ੍ਹਾ ਕਰਕੇ ਇਹਨਾਂ ਦੇ ਦਿਮਾਗ ਵਿੱਚ ਅਸਰ ਜਾਂਦਾ ਵੀ ਇਹ ਲੋਕ ਇਸ ਕੰਟਰੀ ਦੇ ਵਿੱਚ ਆ ਕੇ ਇੰਨੀ ਤਰੱਕੀ ਕਿਵੇਂ ਕਰ ਰਹੇ ਨੇ। ਅਤੇ ਇਹਨਾਂ ਲੋਕਾਂ ਨੂੰ ਇਹ ਵੀ ਗੱਲ ਲੱਗਦੀ ਹੈ ਕਿ ਇੰਨੇ ਸੌਖੇ ਤਰੀਕੇ ਇਹਨਾਂ ਨੂੰ ਬਹੁਤ ਸੌਖੇ ਤਰੀਕੇ ਨਾਲ ਜਿਹੜੀਆਂ ਰੈਜ਼ੀਡੈਂਸੀਆਂ ਵੰਡੀਆਂ ਜਾ ਰਹੀਆਂ ਨੇ, ਪਾਸਪੋਰਟ ਵੰਡੇ ਜਾ ਰਹੇ ਨੇ। ਇਹਨਾਂ ਨੂੰ ਇਹੋ ਜਿਹਾ ਮਹਿਸੂਸ ਹੁੰਦਾ ਵਾ ਪੁਰਤਗਾਲ ਦੇ ਲੋਕਾਂ ਨੂੰ, ਪਰ ਇਹਨਾਂ ਨੂੰ ਰਿਐਲਿਟੀ ਦਾ ਨਹੀਂ ਪਤਾ ਕਿ ਲੋਕਾਂ ਨੂੰ ਇੱਥੇ ਕਿੰਨੇ ਕਿੰਨੇ ਸਾਲ ਲੱਗ ਜਾਂਦੇ ਨੇ, ਕਿੰਨਾ ਕਿੰਨਾ ਇੱਥੇ ਟੈਕਸ ਭਰਨਾ ਪੈਂਦਾ ਵਾ, ਕਿਹੋ ਜਿਹੇ ਹਾਲਾਤਾਂ ਦੇ ਵਿੱਚ ਰਹਿਣਾ ਪੈਂਦਾ ਵਾ, ਇਹ ਗੱਲ ਦਾ ਇਹਨਾਂ ਨੂੰ ਬਿਲਕੁਲ ਨਹੀਂ ਪਤਾ। ਸੋ ਆਪਾਂ ਨੂੰ ਸੋਸ਼ਲ ਮੀਡੀਆ ਉੱਤੇ ਵੀਡੀਓ ਬਾਜੀ ਜੋ ਆਪਾਂ ਕਹਿ ਲਈਏ, ਆਪਾਂ ਨੂੰ ਟਿਕਟੋਕ ਦੇ ਉੱਤੇ ਇਹੋ ਜਿਹੀਆਂ ਵੀਡੀਓ ਪਾਉਣ ਤੋਂ ਗੁਰੇਜ਼ ਕਰਨਾ ਚਾਹੀਦਾ ਵਾ, ਤਾਂ ਜੋ ਆਪਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਇੱਥੇ ਹੋਰ ਜਿਹੜੇ ਹਾਲਾਤ ਹੋਰ ਸਖਤ ਤੋਂ ਸਖਤ ਜਿਹੜੇ ਆਪਾਂ ਨੂੰ ਸਾਹਮਣਾ ਨਾ ਕਰਨੇ ਪੈਣ। ਆਰਾਮ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਤਰੱਕੀ ਕਰੋ, ਇਹੀ ਮੇਰੀ ਤੁਹਾਡੀ ਸਾਰਿਆਂ ਵਾਸਤੇ ਦੁਆ ਵਾ। ਅਤੇ ਬਾਕੀ ਗੱਲ, ਕੁਝ ਸ਼ੇਗਾ ਪਾਰਟੀ ਵੱਲੋਂ ਕੁਝ ਐਸੇ ਚੈਨਲ ਚਲਾਏ ਗਏ ਨੇ ਜੋ ਆਪਣੇ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਫੜਦੇ ਨੇ, ਜੋ ਮਾਰਤੀ ਮਨੀਸ਼ ਦੇ ਵਿੱਚ ਜਾਂ ਕੁਝ ਹੋਰ ਓਰੀਐਂਟ ਕਹਿ ਲਈਏ ਜਾਂ ਕਿਤੇ ਹੋਰ ਜਗ੍ਹਾ ਦੇ ਉੱਤੇ ਜੋ ਵਿਹਲੇ ਫਿਰ ਰਹੇ ਹੁੰਦੇ ਨੇ, ਅਤੇ ਉਹਨਾਂ ਨੂੰ ਸਵਾਲ ਜਵਾਬ ਕਰਦੇ ਨੇ, ਜਾ ਕੇ ਉਹਨਾਂ ਨੂੰ ਪੁੱਛਦੇ ਨੇ ਤੁਸੀਂ ਇੱਥੇ ਕਿਵੇਂ ਰਹਿ ਰਹੇ ਹੋ, ਤੁਹਾਡਾ ਕਿਵੇਂ ਗੁਜ਼ਾਰਾ ਹੁੰਦਾ ਵਾ। ਅਤੇ ਉਹ ਜਦੋਂ ਮੂਹਰੇ ਜਵਾਬ ਦਿੰਦੇ ਨੇ ਕਿ ਸਾਨੂੰ ਇੱਥੇ ਦੀ ਫੁੰਦੋ ਲੱਗੀ ਹੋਈ ਹੈ, ਸਾਨੂੰ ਪੰਜ ਸੌ ਯੂਰੋ ਘਰੇ ਬੈਠੇ ਨੂੰ ਮਿਲਦਾ ਵਾ, ਸਾਨੂੰ ਸਰਕਾਰ ਵੱਲੋਂ ਆਹ ਕਿਰਾਏ ਘੱਟ ਨੇ, ਇਹ ਚੀਜ਼ਾਂ ਘੱਟ ਨੇ, ਤਾਂ ਉਹ ਚੀਜ਼ਾਂ ਕਰਕੇ ਵੀ ਜਿਹੜਾ ਉਹ ਜਿਹੜੀ ਆਪਾਂ ਕਹਿ ਲਈਏ ਵੀਡੀਓ ਜਦੋਂ ਫੇਸਬੁੱਕ 'ਤੇ, ਯੂਟਿਊਬ ਦੇ ਉੱਤੇ ਜਦੋਂ ਪੈਂਦੀਆਂ ਨੇ, ਟਿਕਟੋਕ ਦੇ ਉੱਤੇ, ਤਾਂ ਉਹ ਵੀ ਲੋਕਾਂ ਦੇ ਮਨਾਂ ਦੇ ਵਿੱਚ ਗਲਤ ਅਸਰ ਪਾਉਂਦੀਆਂ ਨੇ। ਸੋ ਆਪਾਂ ਨੂੰ ਬਿਨਾਂ ਕਿਸੇ ਜਾਣ ਪਛਾਣ ਤੋਂ, ਬਿਨਾਂ ਇਹੋ ਜਿਹੇ ਬੰਦਿਆਂ ਨੂੰ ਕੈਮਰੇ ਦੇ ਮੂਹਰੇ ਆਉਣਾ ਨਹੀਂ ਚਾਹੀਦਾ, ਜਦੋਂ ਆਪਾਂ ਨੂੰ ਪਤਾ ਨਾ ਹੋਵੇ ਕਿ ਉਹ ਚੈਨਲ ਦਾ, ਉਹ ਬੰਦੇ ਦਾ ਟਾਰਗੇਟ ਕੀ ਹੈ, ਉਹ ਕਿਸ ਚੀਜ਼ ਨੂੰ ਟਾਰਗੇਟ ਕਰ ਰਿਹਾ ਵਾ। ਬਿਨਾਂ ਕਿਸੇ ਆਪਾਂ ਕਿਸੇ ਚੈਨਲ ਤੋਂ ਇਨਫੋਰਮੇਸ਼ਨ ਤੋਂ ਆਪਾਂ ਵੀਡੀਓ ਇਜਾਜ਼ਤ ਦੇ ਦਿੰਦੇ ਹਾਂ ਵੀ ਸਾਡੇ ਨਾਲ ਗੱਲਬਾਤ ਕਰੋ। ਸੋ ਗੁਰੇਜ਼ ਕਰਨਾ ਚਾਹੀਦਾ ਵਾ ਜਿੱਥੇ ਤੱਕ ਆਪਾਂ ਨੂੰ, ਜਦੋਂ ਆਪਾਂ ਨੂੰ ਨਾ ਪਤਾ ਹੋਵੇ। ਅਤੇ ਲਾਸਟ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਇੱਕ ਗੱਲ ਜ਼ਰੂਰ ਦੱਸਣੀ ਚਾਹਾਂ ਕਿ ਟੀ ਆਰ ਸੀ ਜੋ ਪੁਰਤਗਾਲ ਦਾ ਕਾਰਡ ਹੁੰਦਾ ਵਾ, ਉਹ ਟੈਂਪਰੇਰੀ ਰੈਜ਼ੀਡੈਂਸੀ ਕਾਰਡ ਹੁੰਦਾ ਵਾ, ਉਹਨੂੰ ਕੋਈ ਪਰਮਾਨੈਂਟ ਇੱਥੇ ਤੁਸੀਂ ਵੀਜ਼ਾ ਨਾ ਸਮਝੋ, ਕੁਛ ਹੋਰ ਨਾ ਸਮਝੋ। ਸੋ ਉਹਦਾ ਮਤਲਬ ਹੁੰਦਾ ਵਾ T R C card, temporary residency permit. ਸੋ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਜੇ ਕੋਈ ਕ੍ਰਾਈਮ ਕਰਦੇ ਹੋ ਜਾਂ ਕੁਛ ਹੋਰ ਕਰਦੇ ਹੋ, ਤਾਂ ਤੁਹਾਨੂੰ ਇੱਥੋਂ ਪੁਰਤਗਾਲ ਦੇ ਵਿੱਚੋਂ ਜੇ ਤੁਹਾਡੇ ਕੋਲ ਉਹ ਕਾਰਡ ਵੀ ਹੈ ਤਾਂ ਵੀ ਤੁਹਾਨੂੰ ਡਿਪੋਰਟ ਕੀਤਾ ਜਾ ਸਕਦਾ ਵਾ। ਸੋ ਬਚਣ ਦੀ ਲੋੜ ਆਉਣ ਵਾਲੇ ਟਾਈਮ ਦੇ ਵਿੱਚ। ਵੀਡੀਓ ਜੇ ਤੁਹਾਨੂੰ ਵਧੀਆ ਲੱਗੀ, ਇਨਫੋਰਮੇਸ਼ਨ ਵਧੀਆ ਲੱਗੀ, ਤਾਂ ਸਾਰੇ ਵੀਰਾਂ ਨਾਲ ਸਾਂਝੀ ਕਰਿਓ। ਬਾਕੀ ਚਾਚਾ ਲਾਹੌਰੀ ਨੂੰ ਮੇਰੇ ਮੇਰੇ ਵੱਲੋਂ ਸਲਾਮ ਦੁਆ ਜ਼ਰੂਰ ਕਰਿਓ, ਜੋ ਸੌਣ ਜਾਉਣ ਦੀ ਤਾਲੀ ਉਹਦੇ ਵਿੱਚ ਹਮੇਸ਼ਾ ਫੇਰੇ 'ਤੇ ਪਾਇਆ ਜਾਂਦਾ ਵਾ। ਰੱਬ ਰਾਖਾ ਦੋਸਤੋ।